ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਦਿਨ ਬਹੁਤ ਸੋਹਣਾ ਨਿਕਲਿਆ ਅੱਜ। ਤੇ ਅੱਜ ਦੇ ਦਿਨ ਦੇ ਵਿੱਚ ਮਤਲਬ ਧੁੱਪ ਸੇਕੀ ਪੂਰੀ, ਜਿਹਨੂੰ ਕਹਿੰਦੇ ਆਪਾਂ ਧੁੱਪ ਸੇਕਣੀ। ਵਿੱਕੀ ਨੇ ਤਾਂ ਗਏ ਵੇ ਉੱਧਰ ਨੂੰ। ਤੇ ਅਖਬਾਰ ਪੜ੍ਹ ਕੇ ਇੰਨਾ ਕੁ ਆਨੰਦ ਆਇਆ, ਮੇਰਾ ਤਾਂ ਟਾਈਮ ਬਹੁਤ ਸੋਹਣਾ ਪਾਸ ਹੋ ਰਿਹਾ ਤੇ ਗੱਲਾਂ ਵੀ ਬਹੁਤ ਜ਼ਿਆਦਾ ਪਤਾ ਲੱਗ ਰਹੀਆਂ ਇੱਧਰ ਉੱਧਰ ਦੀਆਂ। ਬਹੁਤ ਘੈਂਟ ਘੈਂਟ ਗੱਲਾਂ ਆਈਆਂ ਹੋਈਆਂ। ਮੈਂ ਜ਼ਿਕਰ ਵੀ ਕਰਨਾ ਚਾਹੁੰਦਾ ਉਹਦੇ ਵਿੱਚ ਤੁਹਾਡੇ ਗੱਲ ਵੀ ਬਹੁਤ ਸਾਰੀਆਂ ਗੱਲਾਂ ਵੀ ਜਿਹੜੀਆਂ ਚਲੋ ਵਿੱਚ ਵਿੱਚ ਜ਼ਿਕਰ ਕਰ ਵੀ ਦੇਣੀਆਂ ਚਾਹੀਦੀਆਂ, ਪਰ ਮੈਂ ਕੱਲ੍ਹ ਤੇ ਪਲਾਨ ਕਰੂੰਗਾ ਵੀ ਅਖਬਾਰ ਦੀ ਆਪਾਂ ਤੁਹਾਨੂੰ ਥੋੜ੍ਹੀ ਥੋੜ੍ਹੀ ਅਖਬਾਰ ਦੇ ਗੱਲਾਂ ਬਾਤਾਂ ਜਿਹੜੀਆਂ ਤੁਹਾਨੂੰ ਸੁਣਾਉਣ ਦੀ ਆਪਾਂ ਵਿੱਚ ਤੇ ਕੋਸ਼ਿਸ਼ ਕਰੀਏ ਵੀ ਕਿਆ ਚੱਲ ਰਿਹਾ ਇੱਥੇ, ਹੈ ਨਾ, ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇ ਹੁਣ ਅਸੀਂ ਕਰਨੀ ਹੈ ਜੀ ਕੜ੍ਹੀ ਦੀ ਤਿਆਰੀ। ਕਰਨਵੀਰ ਆਇਆ ਹੋਇਆ ਸਕੂਲ ਤੋਂ, ਹੁਣੇ ਪਹੁੰਚਿਆ ਤੇ ਉਹਦੇ ਵਾਸਤੇ ਉਹਦੀ ਮੰਮੀ ਅੰਦਰ ਲੱਗੀ ਹੋਈ ਹੈ ਕੁਛ ਤਿਆਰ ਕਰਨ। ਦੇਖਦੇ ਹਾਂ ਅੰਦਰ ਕਿਆ ਗੱਲਬਾਤ ਚੱਲਦੀ, ਹੁਣ ਕਿਆ ਲੱਗੀ ਵੀ ਤਿਆਰ ਕਰਨ ਉਹ। ਟਾਈਮ ਇੱਧਰ ਜਾਨ ਮਾਹਲ ਦੇ ਕੱਲ੍ਹ ਲੈਂਟਰ ਪੈ ਗਿਆ ਜੀ ਉੱਪਰ, ਤੇ ਇਸ ਸਮੇਂ ਮੇਰੇ ਖਿਆਲ 'ਚ ਬਨੇਰੇ ਲੱਗੇ ਹੋਏ ਆ ਬੰਨ੍ਹਣ। ਜੇ ਦੇਖ ਸਕਦੇ ਹੋਵੋਗੇ ਤਾਂ ਮੈਂ ਬਿਲਕੁਲ ਕਲੋਜ਼ ਤੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਆਪਣੇ ਵੱਲ ਤੇ ਵੀ ਕਿੰਨੀ ਕੁ ਕਲੀਅਰ ਫੋਟੋ ਆਉਂਦੀ ਹੈ, ਤੁਸੀਂ ਵੀ ਦੇਖ ਕੇ ਦੱਸਿਓ। ਤੇ ਫੋਨ ਤੇ ਲੱਗਿਆ ਵਾ ਜਸਵੀਰ ਗੱਲਾਂ ਬਾਤਾਂ ਜਿਹੀਆਂ ਕਰਨ, ਚੱਲ ਨਹੀਂ ਉਹਨਾਂ ਨੂੰ ਸਮਝਾ ਰਿਹਾ। ਚਲੋ ਠੀਕ ਹੈ, ਤੇ ਅੰਦਰ ਦਿਖਾਉਂਦੇ ਤੁਹਾਨੂੰ ਚੱਲ ਕੇ ਆਪਾਂ ਵੀ ਕਿਆ ਪ੍ਰੋਸੈਸ ਚੱਲ ਰਿਹਾ ਅੰਦਰ। ਸੁਖਵੀਰ ਲੱਗੀ ਹੋਈ ਹੈ ਕੋ ਤਿਆਰ। ਉਹ ਮੇਰਾ ਅਖਬਾਰ ਉੜ ਗਿਆ, ਪਰ ਮੈਂ ਅਖਬਾਰ ਸੰਭਾਲਾਂ। ਬਹੁਤ ਟੌਪ ਦੀਆਂ ਗੱਲਾਂ ਇਹਨਾਂ ਵਿੱਚ ਭਈ, ਗਿਆਨ ਦੀਆਂ ਗੱਲਾਂ ਤਾਂ ਹੈਗੀਆਂ ਬੰਦੇ ਕੋਲ ਜੇ ਸਮਾਂ ਹੋਵੇ। ਸਮੇਂ ਦੇ ਅਕੋਰਡਿੰਗ ਮੈਂ ਤੁਹਾਨੂੰ ਦੱਸੂੰਗਾ ਥੋੜ੍ਹੀ ਜਿਹੀ ਬਾਅਦ ਚ ਵੀ ਕਿਹੜੀ ਕਿਹੜੀ ਖਬਰ ਲੱਗੀ ਹੋਈ ਹੈ। ਤੇ ਆਪਾਂ ਤੁਹਾਨੂੰ ਅੰਦਰ, ਕਿਉਂਕਿ ਮੈਨੂੰ ਨਾ ਕੱਚੇ ਜਿਹੇ ਤੇਲ ਦੀ ਖੁਸ਼ਬੂ ਜਿਹੀ ਆਈ ਜਾਂਦੀ ਹੈ ਅੰਦਰ ਤੇ ਕੁਛ। ਮੈਂ ਕਹਿੰਦਾ ਪਕੌੜੇ ਲੱਗੀ ਵੀ ਬਣਾਉਣ ਕੜ੍ਹੀ ਚ ਪਾਉਣੇ ਵਾਲੇ, ਹੈ ਨਾ? ਨਹੀਂ, ਇਹ ਤਾਂ ਕੁਛ ਹੋਰ ਹੈ।
ਪਕੌੜੇ ਨਹੀਂ ਬਣਾਉਂਦੀ।
ਨਹੀਂ, ਕਰਨ ਕਹਿੰਦਾ ਤੈਨੂੰ ਕੁਛ ਬਣਾਉਣ ਨੂੰ, ਉਹੀ ਲੱਗੀ ਬਣਾਉਣ ਤੂੰ?
ਹਾਂ, ਕਰਨ ਕਹਿੰਦਾ ਮੈਨੂੰ ਕੁਛ ਖਾਣ ਨੂੰ ਜੀ ਕਰਦਾ ਹੈ। ਫਿਰ ਮੇਰੇ ਕੋਲ ਪਏ ਪਿਆ।
ਇਹ ਕਿਆ ਹੈ?
Potato chips.
Potato bites, ਅੱਛਾ। ਇਹਦੇ ਵਿੱਚ ਫਿਰ ਹੋਰ ਵੀ ਚੀਜ਼ਾਂ ਪੈਣੀਆਂ ਤੀਆਂ?
ਕੁਛ ਨਹੀਂ ਪੈਣਾ।
ਆ ਮਿਰਚਾਂ ਮੁਰਚਾਂ, ਚਿੱਲੀ ਚੁੱਲੀ।
ਲੈ, ਉਹ ਤਾਂ ਆਪਣੀ ਮਰਜ਼ੀ ਆ।
ਹਾਂ।
ਇਹ ਸਮਾਨ ਹੁਣ ਮੇਰੇ ਕੋਲ ਵੈਸੇ ਪਿਆ ਏ, ਪਾਉਣਾ ਪਾ ਲਿਓ ਉੱਪਰ।
ਨਹੀਂ, ਆ ਵੀ ਸੁਖਬੀਰ ਲਿਖਾ ਪਾ ਕੁਛ ਆਹ।
ਕੁਛ ਨਹੀਂ ਹੈਗਾ।
ਆ ਲਿਖਤਾ, chance to the win Philips air fryer every day.
ਹਾਂ।
ਐਵਰੀ ਡੇ। ਇਹ ਕਰਕੇ ਦੇਖ ਲੈਂਦੇ ਆ ਤਾਂ ਕਿਆ ਹੋ ਗਿਆ ਆਪਾਂ ਨੂੰ।
ਇਹ ਹੈਗਾ ਉਰੇ ਏਅਰ ਫਰਾਇਰ ਪਿਆ ਤੁਹਾਡਾ?
ਇਹ ਬਿੰਨ ਜਿੱਤ ਸਕਦੇ ਆ ਤੁਸੀਂ ਕਹਿੰਦੇ ਆਹ ਇਹਨੂੰ ਉਹ ਕਰਕੇ।
ਅੱਛਾ, ਜਿੱਤ ਲਓ ਫਿਰ, ਦੇਖ ਲਓ ਇਹਦੀ ਕਿਸਮਤ ਕਿੱਥੇ ਲੱਗਦੀ।
ਕਰਕੇ ਦੇਖਦਾ। ਪਰ ਵੈਸੇ ਇੱਕ ਤੁਹਾਨੂੰ ਮੈਂ ਗੱਲ ਦੱਸਾਂ ਜੀ, ਸਾਡੇ ਰੋਪੜ ਅੱਜ ਦੀ ਅਖਬਾਰ ਦੀ ਨਿਊਜ਼ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਸਾਡੇ ਰੋਪੜ ਦੇ ਵਿੱਚ 10 ਕਰੋੜ ਰੁਪਈਆ ਨਿਕਲਿਆ ਆਪਣਾ ਲੋਹੜੀ ਬੰਪਰ।
ਹੈ ਠੀਕ ਨਿਕਲਿਆ।
ਹਲ ਮੈਰ ਉੱਥੇ ਨਾ ਕਿਆ ਨਾਮ ਆਪਣਾ ਸੌਦਾਗਰ, ਕਿਆ ਕਹਿੰਦੇ ਆ, ਉਹ ਜਹਾਜ਼ 'ਚ ਬੈਠੇ ਤੇ ਅਸੀਂ, ਜਿਹੜਾ ਦੂਆ ਜਹਾਜ਼ ਨਹੀਂ ਬਣਾਇਆ ਵਾ ਹੈਗਾ, ਉੱਥੇ ਬੈਠੇ ਤੇ ਅਸੀਂ ਹਜ਼ੂਰ ਸਾਹਿਬ।
ਹਾਂ ਹਾਂ, ਮੈਂ ਸਮਝ ਗਈ। ਹਜੂਰ ਸਾਹਿਬ।
ਉਹ ਜਹਾਜ਼ 'ਚ ਬੈਠ ਕੇ ਕਹਿੰਦਾ ਤਾਂ ਸੌਦਾਗਰ ਕਹਿੰਦਾ ਹੁਣ ਇੰਟਰਨੈਸ਼ਨਲ ਟੂਰ ਲਾ ਕੇ ਆਉਣਾ ਕੋਈ। ਮੈਂ ਕਿਹਾ ਚੱਲ ਐਂ ਕਰਦੇ ਹਾਂ ਆਪਾਂ ਵੀ ਲੋਹੜੀ ਬੰਪਰ ਪਾਉਂਦੇ ਆ ਚੱਲ ਕੇ।
ਹੂੰ।
ਦੇਖ ਲੈ ਰੋਪੜ ਨੂੰ ਨਿਕਲਣਾ ਤਾਂ ਸਾਡੀ ਕਿਸਮਤ 'ਚ ਆ ਸਕਦਾ ਤਾਂ 10 ਕਰੋੜ ਰੁਪਈਆ। ਚਲੋ ਕੋਈ ਨਹੀਂ, ਫੂਕ ਹੋ ਜਾਣਾ ਤੇਰਾ ਹੁਣ ਆਹ।
ਚੱਲ ਕੋਈ ਨਹੀਂ।
ਅਸੀਂ ਦੇਖੇ ਸਲਾਹ ਕਰਦੇ ਹੀ ਰਹਿ ਗਏ ਸੁਖਵੀਰ। ਇਸ ਵੀਰ ਇਹਨੂੰ ਹੋਰ ਵੀ ਲਾਉਣਾ ਕੁਛ, ਮੈਨੂੰ ਇਹ ਨਹੀਂ ਪਤਾ, ਮੈਂ ਤਾਂ ਪਹਿਲੀ ਵਾਰ ਖਾਣਾ ਤੁਹਾਡੇ ਕੋਲ ਤੇ ਇਹ।
ਕਰਮਾ ਕਰਮਾ ਦੀਆਂ। ਬਸ ਫਿਰ ਹੁਣ ਪਹਿਲੀ ਵਾਰ ਬਣਾ ਸੌਸ ਸੌਸ।
ਨਹੀਂ ਹੈ ਕਿ ਇਹਨੂੰ ਲਾਉਣਾ ਨੂਨ ਨਾਲ ਕੁਛ ਹੋਰ ਕਿ ਹਾਂ ਕਰ ਕੀ ਕਰਨਾ?
ਗੁੜ।
ਗੁੜ ਇਹ ਆ ਗਿਆ।
ਬੇਲੀ ਆ, ਉਹਦਾ ਵਾਲਾ ਗੁੜ ਹੈ। ਉਹ ਜਿਹੜਾ ਕੱਲ ਨੂੰ ਤੇਰੀ ਲਈ ਤੇ।
ਅੱਛਾ, ਆ ਵੀ ਤੜਕਾ ਲਾਉਣਾ।
ਲੈ, ਕੜੀ ਲਾਉਣਾ ਤੜਕਾ।
ਅੱਛਾ, ਕੜੀ ਦਾ, ਮੈਂ ਕਿਹਾ ਕੜੀ ਸੋਚਦਾ।
ਹੈਲੋ। ਖਤਮ।
ਹੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੈਲੋ, ਗਰਮ ਹੈ
ਖੁਸ਼ ਆ।
ਯਾਰ ਕਰਨ, ਟੇਸਟ ਇਹਦਾ ਯਾਰ ਫਿਰ ਕਿਵੇਂ ਆਊਗਾ? ਇਸ ਵੀਰ ਇੱਕ ਅੱਧਾ ਵੀ ਤਲ ਕੇ ਦਿਖਾਈ, ਗਰਮ ਗਰਮ ਚ ਤਲਦੀਆਂ ਆਪਾਂ ਕੱਢ ਲੈ ਚ ਤੇ ਜਿਹੜੇ ਮੈਂ ਉੱਥੇ ਦੇ ਮਹਾਰਾਸ਼ਟਰ ਚ ਤੇ ਲੈ ਕੇ ਆਇਆ ਤਾ ਇਹ।
ਹੂੰ। ਦੇਖ ਲੈਂਦੇ।
ਕੱਢੀ ਪੁੱਤੋ, ਇੱਕ ਇੱਕ ਕੱਢੀ। ਲਓ ਜੀ, ਮਹਾਰਾਸ਼ਟਰ ਤੋਂ ਉਹ ਵੀਡੀਓ ਮੈਂ ਛੱਡੀ ਨਹੀਂ ਹਾਲ, ਸਾਰਸ ਮੇਲੇ ਵਾਲੀ ਵੀਡੀਓ ਛੱਡੂੰਗਾ ਇੱਕ ਦੋ ਦਿਨ ਦੇ ਵਿੱਚ। ਉਹ ਪੋਜ਼ਿਟਿਵ ਟਾਕ ਦੇ ਉੱਪਰ ਚੜੀ ਹੋਈ ਹੈ।
ਮਹਾਰਾਸ਼ਟਰ।
ਹਾਂ, ਉੱਥੇ ਤਾਂ ਆਪਣਾ ਕਿਆ ਕਹਿੰਦੇ ਹਜੂਰ ਸਾਹਿਬ, ਉੱਥੇ ਸਾਰਸ ਮੇਲਾ ਲੱਗਿਆ ਵਾ ਤਾ ਪੁੱਤ।
ਬੂਆ ਵੀ ਤਾਂ ਨਹੀਂ ਉੱਥੇ ਰਹਿੰਦੀ ਨਾ ਬੂਆ ਮਹਾਰਾਸ਼ਟਰ।
ਮੈਨੂੰ ਨਹੀਂ ਪਤਾ। ਕੱਢ ਦੇ ਵੀ ਇਹਨੂੰ ਬਣਾ ਕੇ ਦੇਖੀ ਪਹਿਲਾਂ ਜਲਣੇ ਨਾਲ ਤੇ। ਇਹ ਕਿਆ ਹੋਇਆ? ਲੱਗ ਲੱਗ ਰਿੱਝਣ। ਦੇਖੀ ਥੱਲ ਕੇ
ਬਣ ਗਿਆ।
ਕਿੰਨਾ ਕੁ ਬਣ ਗਿਆ?
ਫੁੱਲਦਾ ਤੂੰ ਵੀ, ਫੁੱਲ ਜਾਂਦੇ, ਫੁੱਲੀ ਜਾਂਦੇ।
ਤੇਲ ਤਾਂ ਹੈ ਨਹੀਂ ਗਰਮ।
ਤੂੰ ਠੰਡੇ ਚੋਂ ਕੱਢ ਦਿੰਦੇ ਹੋ?
ਬੰਦ ਕਰ ਦਵਾਂ?
ਨਹੀਂ, ਇੰਨੇ ਛੇਤੀ ਠੰਡਾ ਤਾਂ ਨਹੀਂ ਹੋਇਆ ਹੋਣਾ ਇਹ। ਪੱਕ ਗਿਆ ਬਸ ਉਹ, ਹੁਣ ਤਾਂ ਰਹਿਣ ਦੇ, ਕੱਢ ਦੇ ਬਾਹਰ ਬਸ ਉਹਨੂੰ ਕੱਢ, ਕਿਤੇ ਤੇਲ ਨਾ ਭਰ ਜਾਵੇ ਵਿੱਚ। ਹਾਂ, ਇਹਦਾ ਟੇਸਟ ਚੈੱਕ ਕਰੂੰਗੇ। ਹਾਂ, ਛਾਣ ਲਾ ਇਹਦਾ ਪਹਿਲਾਂ ਤਾਂ ਬਾਅਦ ਦੇ ਵਿੱਚ ਇਹਦਾ ਸਾਰੇ ਹੀ ਕੱਢਤੇ ਨੇ ਬਾਹਰ। ਉਹਨੇ ਦੋ ਤਿੰਨ ਪ੍ਰਕਾਰ ਦੇ ਟੇਸਟ, ਦੋ ਤਿੰਨ ਇਹੋ ਜਿਹੇ ਹੋਰ ਵੀ ਤੇ ਵੀਰੇ।
ਹੋਗੇ ਪਏ।
ਅੱਛਾ ਸੌਸ, ਚੱਲ ਫੇਰ ਕਰਨ ਬਾਹਰ, ਕਰਨ
ਕਰਨ ਚਿੰਬੜ ਗਿਆ।
ਆ ਤੁਸੀਂ ਖਾ ਲਓ।
ਕਰਨ ਬਾਹਰ ਜਾ ਕੇ ਖਾਂਦੇ ਆਪਾਂ, ਉਹਨੂੰ ਵੀ ਚੱਕ ਲੈ। ਹਾਂ ਹਾਂ, ਕਦੇ ਲੰਗ ਉਂਗਲ ਕਰਨ ਵੀ ਅਸੀਂ ਖਾ ਲੈਣੇ ਆ ਉਹ, ਨਾਲੇ ਖਾ ਲੂੰਗਾ ਤੂੰ ਉਹ ਉਹਨਾਂ ਨੂੰ ਸਾਰਿਆਂ ਨੂੰ।
ਹੂੰ।
ਆਹੀ ਯਾਰ ਕਰਨ, ਤੇਰੇ 'ਚ ਨਾ ਭੁੱਖ ਨੰਗ ਵਾਲੀ ਲੜਾਈ ਬਹੁਤ ਹੈ ਤੇਰੇ 'ਚ।
ਖਾਓ ਖਾਓ।
ਕਾਹਦੇ ਲੱਗੀ ਕਰਨ ਹੁਣ?
ਰਹਿ ਲੈ।
ਕੱਢ ਲੈਣੇ ਆ।
ਲੈ ਕੱਢ ਦੇ।
ਕੱਢਦਾ ਇੱਕ ਦੋ ਕੁ ਕੱਢ ਦੇ ਉੱਪਰ ਵਾਲੇ।
ਇਹਨਾਂ ਨੂੰ ਕਿਆ, ਕਿਹੜੇ ਖਰਾਬ ਹੁੰਦੇ, ਮੈਂ ਕੱਢੇ ਦੇਣੇ।
ਨਹੀਂ।
ਹਾਂ, ਤੇ ਕਿਆ ਕਰੂੰਗਾ, ਕੱਚੇ ਟੁੱਟੀ ਜਾਣੇ ਆ ਪਏ।
ਆ ਲੈ।
ਜੇ ਹੁਣ ਪੈਕਟ ਖੋਲ ਲਿਆ, ਵਿੱਕੀ ਨਹੀਂ ਖਾ ਲੈਣਗੇ।
ਮੈਂ ਹੋਰ ਚੀਜ਼ਾਂ ਵੀ ਲੈ ਕੇ ਆਇਆ ਤਾਂ ਮਸਾਲੇ ਮਸੂਲੇ ਜੀ, ਇੱਕ ਮਸਾਲਾ ਉਹ ਕਹਿੰਦੇ ਇਹੋ ਜਿਹਾ ਵਿੱਚ ਕੋਈ ਵੀ। ਹਾਂ ਜੀ, ਚਾਹ ਲੱਗੇ ਪਰ ਕਿੰਨੇ ਜਣੇ ਜੀ? ਤੁਹਾਡੇ ਵਾਸਤੇ ਜੀ, ਪਾਪਾ ਜੀ ਵਾਸਤੇ ਚਾਹ ਧਰ ਲਈ, ਧਰੀ ਹੋਈ ਹੈ ਚਾਹ ਤਾਂ। ਕੜ੍ਹੀ ਨੂੰ ਤੜਕਾ ਬਾਹਰ ਹੀ ਲਾਉਣਾ, ਠੀਕ ਹੈ।
ਤੁਹਾਨੂੰ ਉਡੀਕਣ ਲੱਗੇ ਤਾਂ ਬਹੁਤ ਟਾਈਮ ਲੱਗ ਜਾਣਾ।
ਲਓ ਜੀ, ਕੜ੍ਹੀ ਵਾਲਾ ਪ੍ਰੋਸੈਸ ਕਰਤਾ ਜੀ ਅਸੀਂ ਸ਼ੁਰੂ। ਤੇ ਉਹ ਤੇਲ ਕਿੱਥੇ? ਆਹੀ ਪਾ ਦੇਣਾ ਤੇ ਕੜ੍ਹਿਆ ਹੋਇਆ ਹੀ ਉਹ।
ਤੇਲ ਉਹ ਗਰਮ ਕਰਿਆ ਤੇ ਜਿਹੜਾ ਉਹ ਪਾਏ ਤੇ ਵਿੱਚ।
ਚੱਲ ਉਹੀ ਪਾ ਦੇ। ਚੱਕ ਲੈ ਫਿਰ। ਉਹਨੂੰ ਪਾ ਤਾਂ ਦੇ ਵਿੱਚ, ਤੇਲ ਤਾਂ ਗਰਮ ਹੋ ਜੂ ਘੱਟੋ ਘੱਟ।
ਸੁੱਕ ਗਿਆ ਪਤੀਲਾ?
ਉਹ ਤਾਂ ਸੁੱਕ ਗਿਆ, ਵਿੱਚ ਕੁਝ ਗਿਰਿਆ ਪਿਆ ਇਹਦੇ। ਇਹ ਕਿਆ ਸਾ?
ਲਸਣ ਦਾ ਉੜਿਆ ਵਾ।
ਅੱਛਾ, ਲਸਣ ਦਾ ਉੜਿਆ ਵਾ। ਇਹ ਗਰਮ ਲੱਗ ਗਿਆ, ਗਰਮ ਹੋ ਗਿਆ ਸੁਖਬੀਰ ਖਾਸਾ ਇਹ।
ਹੋ ਗਿਆ। ਕੰਮ।
ਪਾ ਦੇ, ਪਿਆਰ ਕਾ ਪਾਈ ਥੱਲੇ ਤੇ ਬਚਾ ਨਹੀਂ ਇਹਦੇ ਜੁਗਾੜ ਜਾਂ ਮੈਨੂੰ ਲੱਗਦਾ ਹੈ ਕੁਛ। ਹੋਊਗਾ ਕਿ ਹੈ ਹੀ ਸਾਫ਼ ਹੀ ਹੈ ਨਾ। ਕੀ ਹੈਗਾ ਕੁਛ ਵਿੱਚ? ਬਹੁਤ ਹੁਣ ਤੇਲ ਕਿੰਨਾ ਕੁ ਪਾ ਲੈਣਾ ਇੰਨਾ?
ਬਸ।
ਲੈ, ਅੱਛਾ ਹੈਗਾ ਤਾਂ ਵਿੱਚ। ਮੈਨੂੰ ਆਈਡੀਆ ਤਾਂ ਹੁੰਦਾ ਵੀ ਜਦੋਂ ਆਪਾਂ ਕੋਈ ਚੀਜ਼ ਤਲਦੇ ਹਾਂ ਪਿੱਛੇ ਬਚ ਜਾਂਦਾ।
ਹਾਂ।
ਤੇਲ ਤਾਂ ਵੀ ਜ਼ਿਆਦਾ ਇਹ।
ਨਹੀਂ, ਨਹੀਂ।
ਮੰਨ ਲੈ ਗੱਲ।
ਉਹ ਨਹੀਂ, ਮੈਂ ਕਿਹਾ
ਤੈਂ ਜ਼ਿਆਦਾ ਯਾਰ, ਕੱਢ।
ਲਿਆਓ ਕੜਛੀ ਅੰਦਰ ਤੇ।
ਹੁਣ ਮੈਂ ਕੜਛੀ ਲੈਣ ਜਾਵਾਂ?
ਆਏ ਹੋਣਾ ਹੁਣ।
ਫਿਰ ਤੂੰ ਗਲਤ ਆ, ਤੂੰ ਜ਼ਿਆਦਾ ਪਾਇਆ ਤੇਲ। ਇੰਨਾ ਤੇਲ ਕਾਹਦੇ ਵਾਸਤੇ ਖਾਣਾ?
ਨਹੀਂ ਹੈਗਾ ਇੰਨਾ।
ਕਰੀਂ ਉਹ ਤੂੰ ਕਰ, ਉਹ ਸੁਖਬੀਰ ਕਰ ਯਾਰ, ਮੰਨ ਮੇਰੀ ਗੱਲ, ਵਿੱਕੀ ਦਾ, ਤੁਸੀਂ ਵਿੱਕੀ ਵਾਲੇ ਚੱਕਰਾਂ 'ਚ ਨਾ ਪਾਓ, ਉਹ ਤਾਂ ਬਹੁਤ ਕੁਝ ਕਰਦਾ।
ਚੱਕ ਕੇ ਪਾ ਦੋ।
ਗਰਮ ਹੋ ਗਿਆ ਪਤੀਲਾ। ਉਹ ਰੱਬਾ, ਓਏ ਗਰਮ ਹੈ।
ਬਸ, ਬਸ। ਮਸਾਲਾ ਭੁੰਨਣਾ।
ਇਹ ਹਲ ਵੀ ਜ਼ਿਆਦਾ ਹੈ। ਚੱਲ ਹਾਂ, ਇੰਨਾ ਕੁ ਤਾਂ ਚੱਲਦਾ। ਜਿੰਨਾ ਤੁਸੀਂ ਤੇਲ ਘੱਟ ਖਾਓਗੇ ਨਾ, ਓਨਾ ਉਹ ਹੈ।
ਚਲੋ।
ਗੇਰ ਦੇ ਵਿੱਚੋਂ ਜਿਹੜੀ ਛਿੱਲੀਆਂ ਹੋਈਆਂ ਉਹ ਤੇ ਕੱਟਣੀਆਂ ਹੈ, ਐਂ ਪਰ।
ਗਰਮ ਤਾਂ ਹੋ ਜਾਵੇ।
ਅੱਛਾ, ਇੱਕ ਹੋਰ ਚੀਜ਼ ਵੀ ਕਰ ਸਕਦੀ ਸੁਖਬੀਰ, ਤੈਨੂੰ ਮੈਂ ਇੱਕ ਗੱਲ ਦੱਸਾਂ। ਜਦੋਂ ਆਪਾਂ ਨੇ ਤੜਕਾ ਲਾਉਣਾ ਹੁੰਦਾ ਨਾ, ਦੋ ਕੁ ਲਸਣ ਦੀਆਂ ਪੋਥੀਆਂ ਇੱਥੇ ਨਾ ਭੁੰਨਣ ਵਾਸਤੇ ਲਾ ਦਿਆ ਕਰੋ। ਆਪਾਂ ਬਾਅਦ ਚ ਜਦ ਮਰਜ਼ੀ ਪਾ ਸਕਦੇ ਉਹਨਾਂ ਨੂੰ।
ਲਸਣ ਨਾ ਆਪਣੇ ਹੁਣ ਥੋੜ੍ਹਾ ਜਿਹਾ ਖਰਾਬ ਹੋ ਗਿਆ ਲਸਣ।
ਲਸਣ ਪਿਆ ਪਿਆ ਫਿਰ ਬੋਦਾ ਹੋਣ ਲੱਗ ਜਾਂਦਾ। ਲਓ ਜੀ, ਇੱਧਰ ਤੁਹਾਨੂੰ ਫਸਲ ਚੈੱਕ ਕਰਵਾ ਦਿੰਦੇ ਆਪਾਂ ਜਦ ਨੂੰ। ਬਹੁਤ ਸੋਹਣੀ ਫਸਲ ਖੜ੍ਹੀ ਹੈ ਜੀ ਬਾਬੇ ਨਾਨਕ ਦੀ ਦਇਆ ਦੇ ਨਾਲ। ਹਾਲ ਬਾਬਾ ਇੱਕਣੀ ਰੱਖੇ, ਧੁੱਪ ਜੀ ਨਿਕਲ ਆਈ ਸੋਹਣੀ।
ਇਹ ਨਹੀਂ, ਉਹ ਨਹੀਂ ਪਾਉਣਾ ਧਨੀਆ ਜਾਂ ਉਹ ਅਲਮ ਗਲਮ ਜਾਂ।
ਜਾਨੂ ਹੈਗਾ ਇਹ ਜਨਤਾ ਲਸਣ ਦਾ ਪਾਓ। ਹਲੇ ਕਿਹੜੇ ਗਰਮ ਹੋਇਆ ਉਹ ਖੜਿਆ ਵਾ ਲਸਣ ਅੱਜ ਮੇਰੇ ਤੇ ਨਾ ਥੋੜਾ ਜਿਹਾ।
ਮੈਂ ਪਾਉਣਾ ਲਸਣ। ਧੂੰਆਂ ਲੱਗਦਾ ਤੈਨੂੰ ਇੱਧਰ ਨੂੰ, ਧੁੱਪ ਲੱਗਦੀ ਹੈ।
ਹੋਰ ਧੂੰਆਂ ਵੀ ਥੋੜਾ ਹੀ ਛਿੱਲ ਹੋਇਆ ਥੋਥਾ ਜਿਹਾ ਲਸਣ।
ਨਹੀਂ, ਮੈਂ ਤੈਨੂੰ ਫਿਰ ਵੀ ਦੱਸਦਾ, ਇਹਦੇ ਵਿੱਚ ਨਾ ਥੱਲੇ ਭੁੰਨ ਲਈ ਲਸਣ ਤਾਂ ਬਾਅਦ ਚ ਵੀ ਗੇਰ ਸਕਦੇ ਆਪਾਂ। ਉਹਨੂੰ ਭੁੰਨ ਕੇ ਨਾ ਬੇਸ਼ੱਕ ਪੇਸਟ ਬਣਾ ਕੇ ਪਾ ਜਾ, ਜਦ ਮਰਜ਼ੀ ਪਾ ਦਈਏ ਉਹਨੂੰ।
ਉਹ ਤਾਂ ਗੱਲ ਹੈ।
ਉਹ ਵਿੱਚ ਗੇਰ ਨਾ ਦਈ ਹੁਣ ਉਹ, ਇੱਕ ਤੇਰੇ ਹੱਥ ਜਾ ਉਹ ਹੈ। ਉਹ ਕਿੱਥੇ ਰੱਖੀ ਆ? ਉਹ ਪਈ ਆ ਨੂਣ ਦਾਨੀ। ਇਹ ਪਹਿਲਾਂ ਮੈਂ ਇੱਥੇ ਹੋਰ ਪਾ ਥੋੜੇ ਜਿਹਾ।
ਸਾਰੀਆਂ ਚੀਜ਼ਾਂ ਬੈ ਚੱਕਦੀਆਂ।
ਰੁਕ ਜਾ, ਰੁਕ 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 ਰੁਕ, ਰੁਕ, ਫੁੱਟਣ ਉਹ ਵੀ ਰੁਕ ਜਾ, ਰੁਕ ਜਾ, ਰੁਕ ਜਾ, ਮੇਰੀ ਗੱਲ ਨੂੰ।
ਨਾ ਨਾ, ਉਹ ਫਿਰ ਜ਼ਿਆਦਾ ਜਲ ਜਾਣੇ। ਤੁਸੀਂ ਅੱਜ ਪਹਿਲੀ ਵਾਰ ਲੱਗੇ ਬਣਾਉਣ?
ਸੁਖਵੀਰ, ਮੈਂ ਪਹਿਲੀ ਵਾਰ ਨਹੀਂ ਬਣਾਉਣ ਲੱਗਿਆ, ਤੁਸੀਂ ਹਰ ਵਾਰ ਗਲਤ ਹੀ ਬਣਾਉਂਦੇ। ਇਹਦਾ ਮਤਲਬ ਦੇਖ, ਦੋ ਚੀਜ਼ਾਂ, ਇੱਕ ਤੇਰਾ ਲਸਣ ਹੋ ਗਿਆ, ਇੱਕ ਤੇਰਾ ਉਹ, ਇਹਨਾਂ ਨੂੰ ਭੁੰਨਣ ਨੂੰ ਟਾਈਮ ਲੱਗਦਾ ਹੀ ਲੱਗਦਾ।
ਹੋਰ ਬਸ।
ਹਾਂ ਤਾਂ ਤੇਰੇ ਵਿੱਚ ਗਿਰਦੀ ਸਾਰੇ ਭੁੰਨ ਹੋ ਜਾਣੇ ਆ ਧਨੀਆ ਰਾ ਲੰਮ ਗਲਮ ਜਿਹਾ।
ਇਹ ਸਾਰਾ ਸਮਾਨ ਅਸੀਂ ਸਾਰਾ ਹੀ ਚੁੱਕਣਾ, ਮੇਥੇ ਹੋ ਗਏ, ਧਨੀਆ ਔਰ ਜੀਰਾ ਹੋ ਗਿਆ, ਇਹ ਨਾਲ ਪਾਉਨੇ ਆ ਲਸਣ।
ਬਸ ਤੁਸੀਂ ਗਲਤ ਪਾਉਂਦੇ ਆ, ਤਾਂ ਹੀ ਨਹੀਂ ਸਵਾਦ ਬਣਦੀ।
ਰੀਤ ਪਾਉ।
ਅੱਜ ਜਿਹੜਾ ਖਾਊਂਗਾ ਯਾਦ ਕਰੂਗਾ।
ਹਾਂ, ਮੈਨੂੰ ਪਤਾ।
ਲੈ
ਪਾ ਦੇਵਾਂ?
ਮੈਨੂੰ ਕੀ ਪੁੱਛਦੀ ਹੁਣ? ਹਾਲ ਉਹ ਤਾਂ ਉਹਨਾਂ ਨੂੰ ਪਤਾ ਵੀ ਨਹੀਂ ਲੱਗਣ ਲੱਗਿਆ ਜਿਹੜੇ ਗੇਰੇ ਥੱਲੇ। ਸੇਕ ਤਾਂ ਪੂਰਾ ਏ। ਅੱਜ ਪਹਿਲੀ ਵਾਰ ਮੈਂ ਪੰਗਾ ਲੱਤਾ ਜੀ, ਜਿਹੜੀ ਸਵੇਰ ਵਾਲੀ ਅੱਗ ਤੀ ਉਹਦੇ ਕੋਲੇ ਬਣੇ ਵੇ ਤੇ ਉਹਦੇ ਫੂਕਾ ਮਾਰ ਕੇ ਅੱਗ ਬਣਾਈ ਹੈ ਜੀ ਮੈਂ, ਜਿੱਕਣਾ ਪਹਿਲੇ ਜ਼ਮਾਨਿਆਂ ਵਿੱਚ ਬਣਾਉਂਦੇ ਹੁੰਦੇ ਤੇ ਫੂਕਾ ਮਾਰ ਕੇ।
ਤੁਸੀਂ ਉਹ ਤਾਂ ਫੜਾਓ ਮੈਨੂੰ, ਆਹੀ ਫੜਾ ਦਿਓ।
ਆਹੀ ਇਹ ਝਾੜ ਲਾ ਮਾੜਾ ਜਿਹਾ ਕਿ ਇਹਦੇ ਥੋੜਾ ਜਿਹਾ ਗਾਣੇ ਚੱਲਦੇ। ਇੱਧਰ ਲੱਗਿਆ ਵਾ ਮੁੰਡਾ ਸਾਹਿਬਜੋਤ ਬਾਉਣ ਵਾਸਤੇ। ਚੱਕੀ ਮਾੜੀ, ਚੱਕੀ ਨੂੰ ਦਾਣਾ ਚੱਕੀ।
ਹਾਲੇ ਨਹੀਂ ਹੋਏ।
ਕੋਈ ਨਹੀਂ, ਸੱਚੀ ਨਹੀਂ ਹੋਣਾ, ਤਾਂ ਹੀ ਤੈਨੂੰ ਮੈਂ ਕਹਿ ਰਿਹਾ ਉੱਕਣੇ ਹੀ ਪਏ ਆ, ਦੇਖਿਆ।
ਲੈ ਹੁਣ ਹੋ ਜਾਣੇ। ਪਹਿਲਾਂ ਤੁਸੀਂ ਬਦਲਾ ਲੈਂਦੇ ਬੰਦੇ ਨੂੰ।
ਮੈਂ ਨਹੀਂ ਬਦਲਾਉਂਦਾ। ਹਲ ਵੀ ਨਹੀਂ ਦੇ ਲਿਆ ਤੇਰੇ ਹਲ, ਉਹ ਮਾੜਾ ਜਿਹਾ ਵੀ ਨਹੀਂ ਪਤਾ ਵੀ ਨਹੀਂ ਲੱਗਿਆ ਉਹਨਾਂ ਨੂੰ।
ਜ਼ਿਆਦਾ ਨਾ, ਮੇਰੀ ਗੱਲ ਸੁਣੋ, ਜ਼ਿਆਦਾ ਵੀ ਨਾ ਕਾਲੇ ਕਾਲੇ ਨਹੀਂ ਵਧੀਆ ਲੱਗਦੇ।
ਇਹ ਤੂੰ ਆਹ ਦੇਖ ਤਾਂ ਨਹੀਂ, ਕਾਲੇ ਨਾ ਪੀਲੇ ਕੁਛ ਵੀ, ਜਿਹੇ ਜਿਹੇ ਪਾਏ ਤਾਂ ਉਹੋ ਜਿਹੇ ਪਏ ਆ।
ਬਰਾਉਨ ਲੱਗ ਗਏ ਹੋਣ।
ਆ ਦੇਖ ਤਾਂ ਮਿਲਾ ਕੇ ਦੇਖੀ।
ਲੈ ਦੇਖ ਲਓ ਮਿਲਾ ਕੇ।
ਇਹ ਆ ਦੇਖੀ, ਰੱਖੀ ਉੱਪਰ।
ਲੈ ਲੱਗ ਗਏ ਬਰਾਉਨ ਹੋਣ।
ਹਾਂ, ਮਾੜਾ ਜਿਹਾ ਫਰਕ ਪੈਣ ਲੱਗਿਆ, ਇੰਨੇ 'ਚ ਫਰਕ ਪੈਣ ਲੱਗਿਆ, ਕਹਿਣ ਦੀ ਦੇਰ ਤੀ। ਚੱਲ ਪਾ ਵਿੱਚ ਲਿਆ ਹੁਣ, ਤੂੰ ਵੀ ਨਾ ਕਹੀ, ਤੇਰੀ ਵੀ ਮੰਨੇ ਲੈਂਦਾ।
ਮੇਰਾ ਕਿਆ ਮੰਨਣਾ ਗਰੀਬ ਬੰਦੇ ਦਾ।
ਚੱਲ ਹੋਰ ਪਾ ਇੱਕ, ਇੱਕ ਹੋਰ ਪਾ। ਉਹ ਨਹੀਂ, ਕੱਲਾ ਜੀਰਾ ਵੀ ਜੁਦਾ ਰੱਖਿਆ ਵਾ। ਹਾਂ, ਇੱਕ ਹਾਲੇ ਪਾ ਦੇ, ਇਹਦੇ 'ਚ ਜੀਰਾ ਵੀ ਹੈਗਾ। ਬਸ ਚੱਲ, ਬਸ ਬਹੁਤ ਹੈ।
ਤੁਹਾਡਾ ਆਹ ਪੀਸਿਆ ਪਿਆ, ਮਿਰਚਾਂ ਅੰਦਰ ਪੀਸੀਆਂ ਪਈਆਂ। ਮੈਂ ਆਲੂਆਂ ਦੇ ਵਿੱਚ ਪਾਣੀ ਪਾ ਕੇ ਲਿਆਵਾਂ।
ਆਲੂਆਂ 'ਚ ਉਹ ਕਿੱਥੇ ਆ? ਲੱਸੀ ਵਿੱਚ ਘੋਲਣਾ ਫਿਰ ਲੈ ਆ ਜਾਂਦਾ, ਮੈਂ ਬਣਾ ਦੇਣੇ ਆ।
ਸਾਰਾ ਕੁਝ ਹੋਣਾ ਹਲੇ।
ਹਾਂ, ਉਹ ਤੂੰ ਹੁਣ ਲੈ ਆ ਤਾਂ ਕਿਆ ਚੱਲ ਗਿਆ ਹਲ?
ਕਰੋ ਤੁਸੀਂ ਅੰਨੇ ਨੂੰ। ਹੋ ਗਿਆ, ਹੋ ਗਿਆ, ਜਲ ਗਿਆ, ਜਲ ਗਿਆ, ਜਲ ਗਿਆ, ਜਲ ਗਿਆ। ਕਾਲਾ ਨਾ ਕਰ ਦਿਓ।
ਨਹੀਂ ਕਰਦਾ ਮਹਾ, ਉਹ ਟੈਨਸ਼ਨ ਨਾ ਲੈ, ਕਾਲਾ ਨਹੀਂ ਹੋਣ ਦਿੰਦਾ।
ਬਸ ਮਸਾਲੇ 'ਚ ਵੀ ਹੋਣਾ।
ਕਿਆ ਹੋਣਾ?
ਮਸਾਲੇ 'ਚ ਵੀ ਹੋਣਾ।
ਮਸਾਲੇ 'ਚ ਹੋਊਗਾ ਲੈ ਫਿਰ ਤਾਂ ਮੈਂ ਕਰ ਦਿੰਦਾ, ਇੱਧਰ ਰੱਖਦਾ ਇਹਨੂੰ ਉੱਪਰ। ਮੈਂ ਕਿਹਾ ਜੀ ਹਾਂ, ਇਹ ਗੱਲ ਕਹਿੰਦੀ ਹੈ ਤੂੰ, ਪਾ ਦਿੰਦੇ ਅਸੀਂ। ਇੱਕ ਹੱਥ ਦਾ ਕੰਮ ਕਰਨਾ ਮੁਸ਼ਕਲ ਹੈਗੀ। ਕਰਤਾ ਸਾਰਾ ਕੁਛ ਠੰਡਾ। ਹੋਰ ਕਿਆ। ਲਓ ਜੀ, ਹੁਣ ਆਲੂ ਉਲੂ ਸਾਡੇ ਹਾਲ ਚੀਰਨੇ ਨੂੰ ਪਏ ਆ ਜੀ।
ਥੋੜਾ ਜਿਹਾ ਪਾਉਣਾ ਹੈ।
ਥੋੜੇ ਪਾ ਲਏ ਬਸ। ਮਸਾਲੇ ਮਸੂਲੇ ਅਸੀਂ ਸਾਰੇ ਪਾਤੇ। ਹੁਣ ਤੂੰ ਆਲੂ ਪਹਿਲਾਂ ਪਾਉਣੇ ਚ ਕਿ ਆਲੂ ਬਾਅਦ ਚ?
ਆਲੂ ਵਿੱਚ ਪਾਉਂਗੇ, ਵਿੱਚ ਪਾਉਂਗੇ। ਵੈਸੇ ਆ ਦੇਖੋ ਛੀਲ ਹੋ ਗਏ।
ਮੈਂ ਕਹਿੰਦਾ ਪਹਿਲਾਂ ਉਹ ਰਲਾ ਕੇ ਪਾਏ ਉਹਦੇ ਤੂੰ।
ਕਿਆ?
ਉਹ ਚ ਪਾ ਲਈ ਬੇਸਣ ਬੂਸਣ ਦੇ ਵਿੱਚ।
ਨਹੀਂ, ਪਤਾ ਕਿਆ, ਹਾਂ, ਇਹ 'ਚ ਮੈਂ ਅੰਦਰ ਬੇਸਣ ਪਾ ਲਿਆ ਤਾਂ ਮੈਂ ਕਿਹਾ ਹੱਥ ਨਾ ਕਰ ਜਾਨੂੰ ਆਲੂ ਚ ਰਿੱਝਣੇ ਆ ਜਾਨੂੰ।
ਅੱਛਾ। ਹੂੰ ਹੂੰ ਹੂੰ। ਇਹਦੇ ਵਿੱਚ ਕਿਆ ਕਿਆ ਪਿਆ ਗਿਆ?
ਆਹ ਵਾਲੀ ਮਟਰ ਗਏ ਨਹੀਂ ਗੇਰ ਦੇ।
ਆ ਵੀ ਪਾਉਣੇ ਵਿੱਚ?
ਪਾ ਦੋ, ਪਾ ਦੋ।
ਚਲ।
2-3 ਦਿਨ ਦੇ ਕੱਢੇ ਪਏ ਸੀ।
ਆ ਕਿਆ? ਅੱਛਾ, ਹਰੀ ਮਿਰਚ। ਅੱਗ ਗਿਆ ਕਰਨ ਲੱਗ ਗਈ ਹੁਣ। ਉਹ ਤਾਂ ਮੈਂ ਹੀ ਕਰ ਦੇਣਾ, ਤਾਂ ਮੈਂ ਹੀ ਕਰ ਦੇਵਾਂ ਨਹੀਂ ਇਹਨੂੰ। ਧੁੱਪ ਕਦੇ ਵਿੱਚ ਨੂੰ ਦੇਖਾਂ, ਧੁੱਪ ਜੀ ਮਾੜੀ ਜੀ ਆਹ ਫੇਰ ਆ ਗਈ ਦੁਬਾਰੇ।
ਕੋਈ ਨਾ, ਮੈਂ ਕਰ ਦਿੰਦੀ ਆਪ।
ਕਿੰਨਾ ਸੋਹਣਾ ਬਣਾਤਾ ਇਹਨੇ।
ਦੇਖੀ।
ਇਹਦਾ ਰੰਗ ਉੱਭਰ ਕੇ ਆ ਗਿਆ ਮਕਾਨ ਦਾ। ਮਕਾਨ ਨੂੰ ਰੰਗ ਕਦ ਕਰਵਾਈ ਹੁਣ? ਚੱਲ ਦੀਵਾਲੀ ਨੂੰ ਕਰਾ ਦੂੰਗਾ।
ਉਹ ਰੋਜ਼ ਮੈਂ ਸ਼ੁਭਰੀ ਤੇ ਥੋੜੀ ਜਿਹੀ ਬੜੀ ਵੜਦੀ ਨਹੀਂ, ਉਹ ਫਿੱਕੇ ਜਿਹੇ ਮਾਰਨੇ।
ਝਰੀਟਾ ਮਾਰਦੀ ਫਿਰੀ ਜਾਂਦੀ ਕੰਧਾਂ ਦੇ ਉੱਪਰ। ਹੁਣ ਲੱਗ ਜਾਣੀ ਝਰੀਟਾ, ਹੁਣ ਝਰੀਟਾ ਮਾਰਨ ਲਾ ਦੇਣਾ ਹੁਣ ਉਹਨੂੰ ਉਹਦੇ ਪਰ।
ਹੁਣ ਸਾਰੇ ਬਣਾਏ ਹੋਏ ਕਾਪੀ ਪਰ।
ਕਾਪੀ ਮੈਂ ਮਾਰਨ ਲੱਗੂ ਝਰੀਟਾ ਹੁਣ।
ਕਲਰ ਸਾਰੇ ਕੰਧਾਂ 'ਤੇ ਫਿਰੇ ਹੋਏ ਆ ਮੇਰੇ।
ਸੋ ਇਹ ਮੈਂ ਕਹਿੰਦਾ ਇਹਨੂੰ ਬਾਅਦ ਚ ਪਾ ਦੀ ਕਿ ਬਸ ਚੀਰ ਹੋ ਗਏ।
ਚੀਰ ਹੋ ਗਏ, ਤੁਸੀਂ ਮੇਰਾ ਹੱਥ ਨਾ ਵਢਾ ਦਿਓ।
ਮੈਂ ਹੱਥ ਤੇਰਾ ਕਾਹਦੇ ਬਣਾਉਂਗਾ ਬਈ?
ਕਾਲੀ ਕਾਲੀ ਕਰਦੀ ਮੈਂ, ਹੱਥ ਸਗੋਂ ਤਿਲਕਦਾ ਹੈ ਇਹ ਚਾਕੂ। ਆਲੂ ਮੈਨੂੰ ਤਾਂ ਥੋੜੇ ਜਿਹੇ ਜ਼ਿਆਦਾ ਪਾਉਣੇ ਪਏ, ਕਰਨਾ ਹੀ ਤੈਨੂੰ ਪਤਾ ਹੀ।
ਉੱਪਰ ਤੇ ਰਗੜੇ। ਅੱਛਾ, ਤਾਂ ਨਵੇਂ ਆਲੂ ਆ।
ਨਵੇਂ ਆ ਇਹ, ਕਰਨਾ ਹੀ ਤੁਹਾਨੂੰ ਪਤਾ ਹੀ ਆ ਫਿਰ ਆਲੂ ਹੀ ਮੰਗੀ ਜਾਂਦੇ।
ਹੂੰ ਹੂੰ
ਹੋਰ ਤਾਂ ਹੋਰ ਸ਼ੁਭਰੀਤ ਵੀ ਆਲੂ ਏ।
ਹਾਂ, ਤਾਂ ਧੁੱਪ ਮੈਨੂੰ ਬੜੀ ਐਨ ਵਧੀਆ ਜੀ ਲੱਗਦੀ, ਜਿਕਣਾ ਜਿਕਣਾ ਸਵੇਰ ਹੋਈ ਹੁੰਦੀ, ਸਵੇਰ ਦੀ ਸਵੇਰ ਸਾਜਰੇ ਚੜ੍ਹਦੀ ਹੁੰਦੀ ਨਾ ਧੁੱਪ ਓਕਣਾ।
ਹਾਂ, ਤੁਹਾਨੂੰ ਪਤਾ ਇੱਕ ਗੱਲ ਪਤਾ, 1.5 ਕੁ ਘੰਟੇ ਦਾ ਫਰਕ ਪੈ ਗਿਆ ਦਿਨ ਬੜਾ ਹਾਂ।
ਹੁਣ ਹਾਂ ਕਿਆ ਘੰਟੇ ਡੇਢ ਘੰਟੇ ਦਾ ਫਰਕ ਪੈ ਗਿਆ ਦਿਨ ਦਾ।
ਹਾਂ,
ਟਾਈਮ ਕਿੰਨਾ ਹੋ ਗਿਆ ਭਲਾ ਹੁਣ?
5 ਵਜੇ ਵਾਲੇ ਉਹ ਕਰਨ
ਉੱਪਰ
ਉਹ ਮੈਨੂੰ ਲੱਗਦਾ ਏ ਵੀ ਅੱਜ ਟਿਊਸ਼ਨ ਨਹੀਂ ਗਿਆ ਏ।
ਉਹ ਕਰਨਾ ਉਹ ਖੁੱਲੇ ਬਹੁਤ ਦਿੱਤੀ ਵੀ ਇਹਨੂੰ, ਸਕੂਲ ਦਾ ਟਾਈਮ ਉਹਦਾ।
ਕਾਹਨੂੰ, ਇਹ ਕਹਿੰਦਾ 4:30 ਜਾਊਂਗਾ ਉਧਰ ਆੜੀ ਤੇ। ਮੈਂ ਕਿਹਾ ਚੱਲ ਕੋਈ ਨਾ, 4:30 ਚੱਲ ਜੀ। ਮੈਂ ਇੱਧਰ ਲੱਗ ਗਈ ਕਰਨ।
ਠੀਕ ਹੈ, ਠੀਕ ਠੀਕ।
ਲੱਗਦਾ ਪਤਾ ਨਹੀਂ ਲਿਆ। ਪਾ ਦੇਵਾਂ?
ਪਾ ਕੇ ਪਰੇ ਕਰ ਹੁਣ, ਨਵੇੜ ਕੰਮ। ਇਹ ਤਾਂ ਊਂ ਵੀ ਹੋ ਜਾਣੇ ਬਹੁਤ, ਭਾਵੇਂ ਬਾਅਦ ਚ ਪਾ ਦਿੰਦੀ ਇਹਨੂੰ ਤਾਂ। ਬੱਲੇ ਬੱਲੇ। ਆਲੂ ਵੀ ਸੁੱਖ ਨਾਲ ਦਾ ਭਰੇ ਦੇਣਾ ਇਹ, ਆਲੂਆਂ ਦੀ ਸਬਜ਼ੀ ਹੋ ਜਾਣੀ ਤੇ ਕੜੀ ਤਾਂ ਹੋਣਾ ਨਹੀਂ ਹੋਣੀ ਇਹ।
ਘਰਾਂ ਨੂੰ ਬਹੁਤ ਸਵਾਦ ਸੀ। ਮੈਂ ਤੁਹਾਨੂੰ ਕਹਿੰਦੀ ਤੇ ਹੈਗੀ ਉਹ ਕੜਛੀਆਂ ਭਰ ਕੇ ਵਿੱਚ ਤੇ ਕੜੀ ਦੇ ਆਲੂ ਇਹ ਪਾਉਂਦਾ ਚੌਲਾਂ ਪਰ, ਫਿਰ ਮੈਂ ਕਿਆ ਕਰਾਂ?
ਕਾ
ਜੇ ਨਹੀਂ ਪਾਉਂਦੀ ਫਿਰ
ਅੱਛਾ ਗੱਲ ਚੌਲ ਵੀ ਬਣੂਗੇ, ਯਾਨੀ ਕਹਿਣ ਦਾ ਭਾਵ ਤੇਰੇ ਜਨਮ ਦਿਨ ਵਾਲੀ ਖੁਆਇਸ਼ ਅੱਜ ਪੂਰੀ ਹੋਊਗੀ ਕੜੀ ਚੌਲਾਂ ਵਾਲੀ ਹੈ।
ਤੋਨੇ ਬੋਲਣਾ, ਪਾਪਾ ਮੈਨੂੰ ਨੀ ਚੌਲ ਬਣਾਏ। ਜਸਮੀਨ ਦਾ ਆਹ ਤਾਂ ਸਾਰਾ ਸਮਾਨ ਪਾਤਾ ਹਨਾ।
ਹੂੰ। ਸੁਖਵੀਰ ਮੈਂ ਕਹਿੰਦਾ ਸਾਰਾ ਹੀ ਦਹੀਂ ਹੋਣਾ, ਪਾਣੀ ਪਾਇਆ ਹੀ ਨਹੀਂ ਹੋਣਾ ਤਾਂ ਇਹ।
ਕੌਣ ਕਹਿੰਦਾ?
ਹਾਂ,
ਹੂੰ।
ਲੈ ਮੈਨੂੰ ਫੜਾ ਤੇ ਮੈਂ ਕਰ ਦਿੰਦਾ। ਨਹੀਂ
ਫੜ ਦੇ ਮਾੜਾ ਜਿਹਾ ਕਰ। ਇੰਨਾ ਨਹੀਂ ਚੱਲਦਾ ਇਹ।
ਹਾਂ, ਇਹ ਤਾਂ ਬਾਹਰ ਬਾਹਰ ਧੱਕਣਾ ਤਾਂ ਚਾਹੀਦਾ ਨਹੀਂ ਬਾਹਰ ਨੂੰ ਇਹ।
ਜੇ ਬਾਹਰ ਨੂੰ ਨਾ ਜ਼ਿਆਦਾ ਧੱਕਦੀ ਆ ਫਿਰ ਗੇੜਾ ਆਉਂਦਾ। ਚਲਾਏ ਨੂੰ ਬਹੁਤ ਦੇਰ ਹੋ ਗਈ, ਮੈਂ ਕਿਹਾ ਚੱਲ ਅੱਜ ਆਹ ਕੱਢ ਲੈਣੀ, ਲਾਈਟ ਨਹੀਂ ਤੇ ਹੈਗੀ।
ਹੂੰ। ਮੈਂ ਕਹਿੰਦਾ ਲਾਈਟ ਹੈ ਨਹੀਂ, ਇਨਵਰਟਰ ਵਾਲੇ ਪਲੱਗ ਪਰ ਲਾ ਕੇ ਕਰ ਲਿਆ ਫਿਰ ਜਾ। ਹੈਂ,
ਹੋ ਗਿਆ।
ਮਰਜ਼ੀ ਹੈ ਤੇਰੀ, ਕਰੀ ਜਾ ਬੈਠੀ। ਉਹ ਤਾਂ ਬਹੁਤ ਸਲੋ ਸਲੋ ਕਰੀ, ਫੜਾਈ ਮੈਨੂੰ ਜਾਂ ਮੈਨੂੰ।
ਮੈਨੂੰ ਵੀ ਐਂ ਲੱਗਦਾ ਤਾਂ ਵੀ ਛੇਤੀ ਹੋਣਾ ਚਾਹੀਦਾ।
ਵਾਹਿਗੁਰੂ ਵਾਹਿਗੁਰੂ। ਹਾਏ ਹਾਏ, ਛੱਡ ਦੇ, ਉਹ ਛੱਡ ਦੇ, ਇਹ ਤਾਂ ਉਹੀ ਬਹੁਤ ਕਰਿਆ। ਨਹੀਂ ਕੋਈ ਚੱਕਰ ਹੈ।
ਉਹ ਜਦ ਪੂਰਾ ਪਿੱਛੇ ਤੇ ਗੇਰ ਲਏ ਨੇ ਨਾ, ਜ਼ਿਆਦਾ ਆਉਂਦਾ।
ਸੁਣ ਮੇਰੀ ਗੱਲ, ਇਹ ਤਾਂ ਇਹ ਅੰਦਰ ਉਹ ਚ ਉਹ ਹੈ ਕਾਰਡੀਓ ਬਹੁਤ, ਉਹ ਪਾਣੀ ਪਾਉਣਾ ਪੈਣਾ ਇਹ ਚ, ਚੱਲਣਾ ਸੁਆਹ ਉਹਨੇ।
ਨਹੀਂ।
ਇਹ ਮੰਨ ਲੈ ਗੱਲ ਮੇਰੀ, ਜੇ ਅੰਦਰ ਉਹਦੇ ਪਰ ਕਰਕੇ ਲਿਆ ਪਤਾ ਤਾਂ ਕਰੇ ਲਿਆ। ਮੈਂ ਤਾਂ ਕਹਿੰਦਾ ਇਹ ਪਿੱਛੇ ਨੂੰ ਕਾਹਤੇ ਰੁਕਦਾ, ਕਾਹਤੇ, ਕਿਆ ਚੱਕਰ ਹੈ?
ਜਦ ਪਿੱਛੇ ਨੂੰ ਕਹਿੰਦੇ ਜਦ ਪੂਰਾ ਗੇੜਾ ਆਉਂਦਾ। ਹੁਣ ਲਿਆ ਮੈਂ ਕਿਆ ਕਰਾਂ?
ਇਹ ਤੂੰ ਅੰਦਰੇ ਕਰਕੇ ਲਿਆ ਇਹਨੂੰ ਜਹਾ।
ਲਿਓ ਫਿਰ।
ਇਹਨੇ ਘੁੰਮਣਾ ਹੀ ਤਾਂ ਤੋੜ ਲੈਣੀ ਹੈ, ਜਿਹੜਾ ਹਿਸਾਬ ਆ ਤੇ ਤਾਂ ਬਿੰਗੀ ਟੇਢੀ ਤਾਂ ਹੋਈ ਵੀ ਇਹ। ਇਨਵਰਟਰ ਵਾਲੇ ਪਰ ਲਾ ਲੈ ਇਹਨੂੰ ਲਿਜਾ ਕੇ, ਜਾਂ ਮੈਂ ਕਰਕੇ ਲਿਆ।
ਤੁਸੀਂ ਇਹਨੂੰ ਚਲਾਓ।
ਮੈਂ ਫੜ, ਛੱਡ, ਫੜ ਤੂੰ ਉਹਨੂੰ।
ਲਿਓ, ਕੋਈ ਚਲਾਉਂਦੇ ਨਹੀਂ ਇਹਨੂੰ ਆਪਾਂ ਇੰਨਾ ਸਾਂਭੀ ਆ।
ਉਹ ਫਿਰ ਚਲਾਉਣੇ ਵਾਲੀ ਵੀ ਗੱਲ ਹੈਗੀ। ਪਾ ਦੇ ਜੀ, ਕਰ ਲਿਆਂਦਾ। ਇਹ ਤਾਂ ਬੈਠਣ ਨੂੰ ਬੜੀ ਕਾਹਲੀ ਹੁੰਦੀ ਹੈ, ਦਮ ਸੁੱਕ ਜਾਂਦਾ ਇਹਦਾ ਬਾਈ।
ਲੈ।
ਆ ਵੀ ਤੈਨੂੰ ਥੱਲੇ ਤਾਂ ਨਹੀਂ ਲਾਤਾ ਜੱਦੀ ਨਹੀਂ ਕਿਤੇ? ਨਹੀਂ ਨਹੀਂ, ਠੀਕ ਹੈ।
ਲੈ ਫੜੋ।
ਮੈਂ ਕੱਲ੍ਹ ਨੂੰ ਕਿਆ ਪੜਨਾ ਦੇਖ ਕੇ ਥੱਲੇ ਦੇ ਥੱਲੇ, ਉਹ ਥੱਲੇ ਰਹਿੰਦਾ ਦੇਖ ਜਗਾੜ, ਉਹਦੇ ਵਿੱਚ ਸ਼ੱਕਰ ਹੋਰ ਕਰਨਾ ਪੈਣਾ ਜਾ ਕੇ ਤੈਨੂੰ।
ਕੋਈ ਨਾ, ਇਹ ਤਾਂ ਦਹੀਂ ਨਾਲ ਵੀ ਤਾਂ ਬਣਾ ਲੈ ਕਰਦੇ ਤੇ ਮੈਂ ਗਰਮ ਪਾਣੀ ਪਾ ਲਿਆਉਣਾ।
ਉਹ ਨਹੀਂ ਦਹੀਂ, ਹਾਂ, ਮਾੜਾ ਜਿਹਾ ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਇਹ 'ਚ ਮੈਂ ਰਲਾ ਕੇ ਲੈ ਕੇ ਆਵਾਂ? ਨਹੀਂ,
ਮੈਂ ਲੈ ਆਉਣਾ ਸਰਦਾਰ, ਬੈਠੋ ਤੁਸੀਂ।
ਪਾਣੀ ਤਾਂ ਪੈਣਾ ਹੀ ਹੈ ਇਹਦੇ ਵਿੱਚ।
ਮੈਂ ਲਿਆਉਣੀ, ਮੈਂ ਕਿਹਾ ਗਰਮ ਪਾਣੀ ਲਿਆਉਂਗੀ।
ਹੱਥ ਘਮਾਉਂਗੀ ਇਹਦੇ ਵਿੱਚ ਫਿਰ?
ਹੋਰ ਕਿਆ।
ਚਲ ਹੱਥ ਘੁਮਾ ਲਾ, ਉਹ ਠੀਕ ਹੈ। ਪਾ ਦੇ ਪਾਣੀ ਥੋੜ੍ਹਾ ਜਿਹਾ ਹੁਣ ਗਰਮ ਗਰਮ, ਬਸ ਇਹ 'ਚ ਪਾ ਦੇ ਇਹਨੂੰ। ਥੱਲੇ ਲੱਗਦਾ ਨਾ।
ਹੂੰ।
ਬਸ ਬਸ, ਬਹੁਤ ਆ।
ਗਾੜੀ ਜੀ ਹੋ ਗਈ ਇਹ। ਹੋ ਜਾਂਦੀ। ਚਾਹ ਤਾਂ ਨਹੀਂ ਪੀਣੀ?
ਅੱਗ ਦਾ ਮੈਂ ਦਿੱਤਾ ਵਾ ਜ਼ੋਰ। ਮੈਂ ਚਾਹ ਨਹੀਂ ਪੀਣੀ, ਮੈਂ ਪਾਪਾ ਜੀ ਨੂੰ ਪੁੱਛ ਲੈਣੀ ਕਿ ਥੱਲੇ।
ਉਹਨਾਂ ਨੇ ਪਹਿਲਾਂ ਪੀ ਵੀ ਉਹ।
ਅੱਛਾ ਲਓ ਜੀ, ਸੂਰਜ ਵੀ ਬਸ 2 ਕੁ ਮਿੰਟਾਂ ਦੇ ਵਿੱਚ ਦੇਖਦੇ ਦੇਖਦੇ ਦਰਖਤਾਂ ਦੇ ਓਹਲੇ ਹੋਣ ਲੱਗਿਆ ਜੀ। ਤੁਸੀਂ ਦੇਖਦੇ ਦੇਖਦੇ ਵੀਡੀਓ ਦੇ ਵਿੱਚ ਦੇਖਦੇ ਦੇਖਦੇ ਤੁਹਾਨੂੰ ਦੇਖ ਜਾਣਾ ਵੀ ਸੂਰਜ ਓਹਲੇ ਹੋ ਗਿਆ। ਵੀਡੀਓ ਤੁਹਾਨੂੰ ਬਸ ਸੂਰਜ ਦੀ ਤਾਂ ਹੋਣੀ ਜੀ ਹੁਣ ਮੈਂ ਨਾ ਵੀ ਹਾਂ ਦਾ ਕੀ ਮਤਲਬ ਦੇਖੀ ਜਾ ਰਿਹਾ ਥੱਲੇ।
ਲੈ। ਦੇਖੇ ਹੁਣ ਰੌਣਕ ਜੀ ਨਹੀਂ ਘਟੀ ਘਰ ਚ।
ਹੈਂ,
ਰੌਣਕ ਜੀ ਨਹੀਂ ਨਾ ਹੈਗੀ ਬੁੱਬੂ ਵੀ ਨੇ।
ਫਿਰ ਨਿਆਣੇ ਬਗੈਰ ਰੌਣਕ ਕਿਹਦੇ ਹੁੰਦੀ ਹੈ?
ਹੂੰ।
ਆਪਾਂ ਆਦਤਾਂ ਬਣਾ ਲਈਆਂ ਨਾ,
ਹੈ।
ਨਿਆਣਿਆਂ ਦੀਆਂ ਆਦਤਾਂ ਬਣਾਉਣੀਆਂ ਆਪਾਂ ਨੇ। ਉਹ ਬਸ ਸੂਰਜ ਲੱਗਿਆ ਡੁੱਬਣ, ਮਾੜੀ ਜਿਹੀ ਕਸਰ ਰਹਿ ਗਈ ਬਸ। ਇਹਨੂੰ ਮੱਕਮਾ ਦੇ ਮੁੰਡੇ ਇੱਕ ਵਾਰ ਆ ਪਾਣੀ ਕਾ ਠੀਕ ਹੋ ਗਿਆ, ਨਹੀਂ ਥੱਲੇ ਜਾ ਕੇ ਆਲੂ ਬੈਠ ਜਾਂਦੇ ਤੇ।
ਬੜੀ ਸੱਚੀ ਤੜ ਤੜ ਕੇ ਹੀ ਵੜਦੀ ਆ।
ਅੱਜ ਤਾਂ ਡੈਕ ਵਾਲੇ ਐਨ ਵੱਟ ਕੱਢੇ ਵੇ ਲੰਬੜਦਾਰ ਨੇ।
ਨਾ।
ਮੈਂ ਕਿਹਾ ਇੱਧਰ ਵੀਡੀਓ ਵਿੱਚ ਨਾ ਕਿਤੇ ਕਾਪੀਰਾਈਟ ਆ ਜਾਵੇ, ਪੱਕਾ ਇੱਕ ਥੋੜੋ ਆ ਨਾ। ਲਓ ਜੀ, ਸੂਰਜ ਬਸ ਮਾੜਾ ਜਿਹਾ ਰਹਿ ਗਿਆ ਡੁੱਬਣੇ ਤੇ, ਤੇ ਸਾਡੀ ਵੀਡੀਓ ਦੀ ਵੀ ਸਮਾਪਤੀ ਹੋਣੀ ਹੈ ਸੂਰਜ ਦੇ ਨਾਲੇ।
ਨਹੀਂ, ਕੱਲ ਇਹਨਾਂ ਨੇ ਲੈਂਟਰ ਪਾਇਆ, ਅੱਜ ਸੁੱਕ ਵੀ ਗਿਆ।
ਫਿਰ ਲੈਂਟਰ ਸੁੱਕਣਾ ਹੀ ਹੁੰਦਾ, ਇੱਕ ਦਿਨ ਦੇ ਵਿੱਚ ਸੁੱਕ ਜਾਂਦਾ, ਪਰ ਉਹ ਨਹੀਂ ਖੋਲ ਨਹੀਂ ਨਾ ਸਕਦੇ ਹੈਗੇ।
ਅੱਛਾ ਅੱਛਾ, ਹਾਂ, ਉੱਪਰ ਉੱਪਰ ਤੇ ਉਹ ਸਿੰਬਰ ਰਹੀ ਆ।
ਉਹ ਤਾਂ ਉੱਪਰ ਜਾਂ ਨੇਰੂ ਪਾਉਂਦੇ ਹੁੰਦੇ ਇੱਕ, ਜਾਂ ਫਿਰ ਆਪਣਾ ਕਿਆ ਕਹਿੰਦੇ ਆ, ਬਨੇਰੇ ਬੰਨੇ ਆ, ਮੈਂ ਦਿਖਾਤਾ ਪਹਿਲਾਂ।
ਹੂੰ। ਉਹ ਰੜਕੇ ਜਿੰਨਾ ਸਿੰਬਰ ਲੱਗਿਆ ਪਤਾ ਭਾਈ।
ਨੇਰੂ ਪਾਇਆ ਹੋਣਾ।
ਮੈਂ ਉਹ ਦਿਮਾਗ ਨਾਲ ਸੋਚਿਆ, ਮੈਂ ਕਿਹਾ ਤਾਂ ਗਿੱਲਾ ਹੋਣਾ।
ਗਿੱਲਾ ਤਾਂ ਤਾਜ਼ਾ ਤਾਜ਼ਾ ਹੁੰਦਾ ਜਿਹਦੇ ਮੌਕੇ ਤੇ।
ਹਾਂ।
ਹੁਣ ਤਾਂ ਜਾਣੀ ਉਹ ਹੋ ਗਿਆ, ਹੁਣ ਆਠਰ ਗਿਆ ਨਾ ਉਹ।
ਚਲੋ ਜੀ, ਸਾਡੀ ਵੀਡੀਓ ਇੱਥੇ ਤੱਕ ਤੇ ਹੁਣ ਇਹ ਤੋਂ ਬਾਅਦ ਬਣਾਉਣਾ ਕਿ ਆਪਾਂ ਚੌਲੇ ਬਣਾਉਣੇ ਨੇ ਕਿ ਮੱਕੀ ਦੀ ਰੋਟੀ? ਮੱਕੀ ਦੀ ਰੋਟੀਆਂ ਵੀ ਲਾ ਦੀ, ਪਾਪਾ ਜੀ ਖੁਸ਼ ਹੁੰਦੇ ਮੱਕੀ ਦੀ ਰੋਟੀ ਖਾ ਕੇ।
ਰੋਟੀ ਤਾਂ ਬਣਾਉਣੀ ਓ ਆ, ਜਿਹੜੇ ਨਹੀਂ ਚੌਲ ਖਾਂਦੇ।
ਤੇ ਵਿੱਕੀ ਨਾਲ ਗੱਲ ਹੋਈ, ਤੁਰੇ ਉੱਥੇ ਤੇ ਕਿ ਨਹੀਂ ਉਹ?
ਨਹੀਂ, ਹਾਲੇ ਮੇਰੀ ਨੀ ਗੱਲ ਹੋਈ। 3 ਵਜੇ ਤਾਂ ਹਾਲੇ ਰੋਟੀ ਖਾਂਦੇ ਤੇ ਬੈਠੇ।
ਅੱਛਾ, ਚੱਲ ਲੇਟ ਹੋ ਗਏ ਇੱਥੇ ਤਾਂ ਜਾਂਦੇ ਜਾਂਦੇ ਹੌਲੀ ਹੌਲੀ।
ਚੱਲ ਕੋਈ।
ਚਲੋ ਕੋਈ ਨਹੀਂ, ਆ ਜਾਣਾ। ਕਰਨਵੀਰ ਗਿਆ ਉੱਥੇ ਨੂੰ ਕਿ ਨਹੀਂ ਟਿਊਸ਼ਨ ਨੂੰ?
ਲੱਗਦਾ ਮੈਨੂੰ ਗਿਆ, ਮੈਂ ਦੇਖ ਲਿਆ, ਹੈ ਨਹੀਂ।
ਇਹ ਵੀ ਗੱਲ ਠੀਕ ਹੈ।
ਜੇ ਐਂ ਕਰੋ ਤੁਸੀਂ, ਧਨੀਆ ਤੋੜ ਲਿਓ ਥੋੜਾ ਜਿਹਾ ਖੇਤ ਚੋਂ ਜਾਂ ਮੇਥੀ।
ਫੇਰ?
ਜਾਂ ਮੇਥੀ ਥੋੜਾ ਜਿਹੀ।
ਉਹ ਪਾਉਣੀ ਫਿਰ ਚ।
ਦੇਖੋ ਕਿੰਨੀ ਵਧੀਆ ਹੋ ਜਾਣੀ ਹਰੀ।
ਚੱਲ ਲਿਆਉਣਾ ਫਿਰ ਜਾ ਕੇ।
ਕੁਛ ਵੀ ਹੋਇਆ, ਮੇਥੇ ਹੋਏ ਸਭ ਤੋਂ ਵਧੀਆ। ਹਾਂ।
ਠੀਕ।
ਇਹ ਕਿਉਂਕਿ ਬੈ ਹੁੰਦੀ ਹੈ ਇਹਦੇ ਵਿੱਚ ਜਿੰਨੀਆਂ ਚੀਜ਼ਾਂ ਪੈ ਜਾਣ।
ਲਓ ਜੀ, ਸੂਰਜ ਡੁੱਬਦਾ ਜਾ ਰਿਹਾ ਦੇਖਦੇ ਦੇਖਦੇ। ਕਿਆ ਹੋ ਗਿਆ?
ਮੈਂ ਕਿਹਾ ਇਹ ਬੈ ਹੁੰਦੀ ਆ, ਲਸਣ ਹੋਇਆ, ਆਦਾ ਹੋਇਆ, ਮੇਥੇ ਹੋਏ, ਇਹ ਜਿਹੀ ਚੀਜ਼ਾਂ।
ਇਹਨਾਂ 'ਚ ਬੈ ਨਹੀਂ ਹੁੰਦੀ।
ਕੜ੍ਹੀ 'ਚ ਬੈ ਹੁੰਦੀ ਆ।
ਉਹ ਤਾਂ ਹੈ ਨਹੀਂ, ਪਰ ਬੈ ਪਤਾ ਕਾਹਦੇ 'ਚ ਹੈ? ਜਦ ਇਹਨੇ ਬਾਸੀ ਹੋਣਾ।
ਉਹ ਤਾਂ ਗੱਲ ਹੈਗੀ ਆ, ਚੱਲ ਫੇਰ ਵੀ।
ਕਿਉਂਕਿ ਤਾਜ਼ਾ ਦਹੀਂ ਤਾਂ ਤੇਰੇ ਕੋਲ, ਬੇਸਣ ਕਾ ਕੋਈ ਬੈ ਨਹੀਂ ਹੁੰਦੀ ਹੈਗੀ। ਜਦੋਂ ਸਾਨੂੰ ਪਤਾ ਵੀ ਦੋ ਟਾਈਮ ਟਪਾ ਦੇਣੇ ਇਹਦੇ ਗੱਲ ਅਸੀਂ, ਫਿਰ ਇਹ 'ਚ ਬੈ ਭਰਨੀ ਆ, ਉਹਦੇ ਕਰਕੇ ਉਹਨਾਂ ਨੂੰ ਪਹਿਲਾਂ ਪਾਇਆ ਜਾਂਦਾ ਵੀ ਬੈ ਭਰੀ ਨਾ ਇਹਦੇ ਵਿੱਚ।
ਨਾ ਚੱਲ ਤਾਂ ਵੀ ਵਧੀਆ, ਜੇ ਪਾ ਵੀ ਲਉਂਗੇ ਤਾਂ ਵੀ ਕਿਆ ਦਿੱਕਤ ਆ।
ਲਓ ਜੀ, ਤੁਹਾਨੂੰ ਦਿਖਾਵਾਂ, ਬਸ ਹੁਣ ਓਹਲੇ ਹੋ ਚੱਲਿਆ ਬਸ, ਜੇ ਤੁਹਾਨੂੰ ਦਿਖਦਾ ਏ ਸੂਰਜ ਦੇਵਤਾ ਦੇਖਦੇ ਦੇਖਦੇ ਵੀ ਡੁੱਬ ਗਿਆ ਤੇ ਇੱਧਰ ਸਾਡੀ ਵੀਡੀਓ ਦੀ ਸਮਾਪਤੀ ਵੀ ਹੋਣ ਲੱਗੀ ਨਾਲ ਦੀ ਨਾਲ। ਚਲੋ ਜੀ, ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਦਰਵਾਈਜ਼ ਜੇ ਕੁਝ ਹੋਰ ਹੋਇਆ ਕੈਪਚਰ ਕਰਨ ਵਾਸਤੇ ਤਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ।